ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਬਲੌਜ। ਹਾਂਜੀ, Pind kale ke ਬਲੌਗਸ, ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਪਹਿਲਾਂ ਬੋਲਣੀ ਭੁੱਲ ਗਈ ਤੇ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦੇ ਆਪਣੇ ਨਾਲ ਜੁੜਨ ਦਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ। ਵੀਡੀਓ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਜਲਦੀ ਪਹੁੰਚੂਗਾ। ਲਓ ਜੀ, ਆਪਾਂ ਕੱਲ੍ਹ ਤੁਹਾਨੂੰ ਬਲੌਜ ਦਿਖਾਇਆ ਸੀਗਾ ਤੇ ਇਹ ਆਪਾਂ ਕੀਤਾ ਕਰੋਸ਼ੀਆ। ਦੇਖੋ ਜੀ, ਇਹ ਆਪਾਂ ਕਰੋਸ਼ੀਆ ਕੀਤਾ ਬਲੌਜ ਦਾ ਤੇ ਮੈਂ ਕਿਹਾ ਵੀ ਮੈਂ ਵੀ ਦਿਖਾਵਾਂ ਤੁਹਾਨੂੰ। ਤੇ ਹੁਣ ਆਪਾਂ ਕਰੋਸ਼ੀਆ ਤੁਹਾਨੂੰ ਕਰਨਾ ਦੱਸਦੇ ਹਾਂ ਵੀ ਆਪਾਂ ਕਿੱਦਾਂ ਕਰੋਸ਼ੀਆ ਕਰਨਾ ਗਾ। ਦੇਖੋ ਜੀ, ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਗਾ। ਇੱਧਰਲੀ ਸਾਈਡ ਆਪਾਂ ਇੱਕ ਪਾਸੇ ਪ੍ਰੋਪਰ ਤਿਆਰ ਕਰ ਲਿਆ। ਹੁਣ ਆਪਾਂ ਕਰੋਸ਼ੀਆ ਕਰਦੇ ਹਾਂ ਇੱਧਰਲੀ ਸਾਈਡ, ਤੁਹਾਨੂੰ ਦੱਸਦੇ ਹਾਂ, ਬਹੁਤ ਸੌਖੇ ਤਰੀਕੇ ਨਾਲ ਦੱਸਦੇ ਹਾਂ ਵੀ ਕਿੱਦਾਂ ਕਰੋਸ਼ੀਏ ਨਾਲ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ। ਤੇ ਫਿਰ ਆਪਾਂ ਗਲਾ ਕਰਾਂਗੇ ਤੇ ਪ੍ਰੋਪਰ ਜਦੋਂ ਬਣ ਕੇ ਤਿਆਰ ਹੋ ਗਿਆ ਫਿਰ ਆਪਾਂ ਤੁਹਾਨੂੰ ਫਿਰ ਦਿਖਾਉਣੇ ਆ ਤੇ ਕਿਰਾਂ ਆਪਾਂ ਤੁਹਾਨੂੰ ਦਿਖਾਉਣੇ ਆ ਕਰੋਸ਼ੀਆ ਆਪਾਂ ਕਿੱਦਾਂ ਕਰਦੇ ਹਾਂ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਲਓ ਜੀ, ਇਹ ਪਹਿਲਾਂ ਤਾਂ ਤੁਹਾਨੂੰ ਸਿਖਾਉਣੇ ਕਰੋਸ਼ੀਆ। ਆਪਣੇ ਕੋਲ ਆ ਕਰੋਸ਼ੀਆ ਨੇ 13 ਨੰਬਰ ਦਾ ਵਾ। ਇਹ ਜ਼ਿਆਦਾ ਨਾ ਮੋਟਾ, ਜ਼ਿਆਦਾ ਨਾ ਬਰੀਕ ਆ। ਲਓ ਜੀ, ਤੇ ਇਹ ਆਪਾਂ ਲੈ ਲਈ ਪੱਛ। ਜਦੋਂ ਪ੍ਰੋਪਰ ਬਣ ਕੇ ਤਿਆਰ ਹੋਇਆ ਤਾਂ ਤੁਹਾਨੂੰ ਫੇਰ ਵੀ ਦਿਖਾਵਾਂਗੇ। ਇਹਦੀ ਲੰਬਾਈ ਚੌੜਾਈ ਬਾਰੇ ਦੱਸਾਂਗੇ, ਕਿੰਨੇ ਜੋਟੇ ਆਪਾਂ ਥੱਲਿਓਂ ਪਾਏ ਆ ਤੇ ਕਿੰਨੇ ਆਪਾਂ ਉੱਪਰੋਂ ਪਾਉਣੇ ਆ, ਉੱਪਰੋਂ ਜਾ ਕੇ ਵਧਾਉਣੇ ਆ। ਲਓ ਜੀ, ਲਓ ਜੀ, ਦੇਖੋ। ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਦੀ ਹਾਂ ਆਪਾਂ, ਜਿਹੜੀਆਂ ਮੇਰੀਆਂ ਭੈਣਾਂ ਨੂੰ ਨਹੀਂ ਕਰੋਸ਼ੀਆ ਕਰਨਾ ਆਉਂਦਾ ਵਾ। ਲਓ ਜੀ, ਲਓ ਜੀ, ਰੁਕੋ ਪੁੱਤ। ਤੇ ਆਹ ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ ਜੀ, ਤੁਸੀਂ ਨਾ ਤਾਂ ਜ਼ਿਆਦਾ ਇਹਦਾ ਗੈਪ ਕਰਨਾ ਤੇ ਨਾ ਜ਼ਿਆਦਾ ਨੇੜੇ ਕਰਨਾ ਗਾ। ਜਦੋਂ ਤੁਸੀਂ ਦੇਖੋ ਜੀ, ਸਿੰਗਲ ਉੱਪਰ ਵਲ ਪਾ ਲਿਆ, ਇਸੇ ਵਿੱਚ ਹੀ ਆਪਾਂ 5 ਵਾਰੀ ਆਪਾਂ ਬਣਾਉਣਾ ਵਾ। ਦੇਖੋ ਜੀ, ਤਿੰਨ, ਚੌਥੀ ਵਾਰ। ਤੇ ਜਦੋਂ ਆਪਾਂ ਪੰਜਵੀਂ ਵਾਰ ਬਣਾਉਣਾ, ਆਪਾਂ ਉੱਪਰ ਵਲ ਨਹੀਂ ਪਾਉਣਾ, ਆਪਾਂ ਇਹਨੂੰ ਸਿੰਗਲ ਨੂੰ ਕੱਢਣਾ। ਜਿਹੜਾ ਆਹ ਨਾ, ਇਹਨੂੰ ਸਿੰਗਲ ਨੂੰ ਇਸ ਤਰ੍ਹਾਂ ਕੱਢਣਾ, ਇਸ ਤਰ੍ਹਾਂ। ਫਿਰ ਆਪਾਂ ਇੱਕ ਵਲ ਪਾ ਲੈਣਾ ਇਸ ਤਰ੍ਹਾਂ, ਇਹਨੂੰ ਇਸ ਤਰ੍ਹਾਂ। ਦੇਖੋ ਜੀ, ਫਿਰ ਜਦੋਂ ਆਪਾਂ ਸ਼ੁਰੂ ਕਰਨਾ ਆਪਾਂ, ਉਦੋਂ ਆਪਾਂ ਵਲ ਨਹੀਂ ਪਾਉਣਾ ਗਾ। ਇਹਨੂੰ ਸਿੰਗਲ ਨੂੰ ਆਪਾਂ ਵਿੱਚ ਦੀ ਕੱਢ ਕੇ ਇਸ ਤਰ੍ਹਾਂ ਤੇ ਸਿੰਗਲ ਹੀ ਆਪਾਂ ਐਂ ਬਣਾਉਣਾ ਵਾ। ਲਓ ਜੀ, ਹੁਣ ਆਪਾਂ ਉੱਪਰ ਵਲ ਪਾ ਲਿਆ। ਫਿਰ ਉਹਦੇ ਵਿੱਚ ਆਪਾਂ ਪੰਜ ਵਾਰੀ ਕੱਢਣਾ ਵਾ। ਫਿਰ ਇੱਕ ਵਲ ਪਾ ਲਿਆ। ਫਿਰ ਆਪਾਂ ਜ਼ਿਆਦਾ ਨਹੀਂ ਆਪਾਂ ਦੂਰ ਕਰਨਾ ਗਾ, ਆਪਾਂ ਨੇੜੇ ਇੱਥੇ ਕਰ ਲੈਣਾ ਹੈ। ਦੇਖੋ ਜੀ, ਪਹਿਲੇ ਵਾਰ ਆਪਾਂ ਵਲ ਨਹੀਂ ਪਾਉਣਾ ਉੱਪਰ, ਬਸ ਦੋਵਾਂ ਦੇ ਵਿੱਚ ਦੀ ਐਂ ਕੱਢ ਲੈਣਾ। ਦੂਜੀ ਵਾਰ ਆਪਾਂ ਹੁਣ ਵਲ ਪਾ ਲਿਆ ਕਰੋਸ਼ੀਏ ਤੇ। ਦੇਖੋ ਜੀ, ਆਪਾਂ ਇਸ ਤਰ੍ਹਾਂ ਬਣਾਉਂਦੇ ਤੁਰੇ ਜਾਣਾ ਵਾ। ਜਦੋਂ ਸਾਰਾ ਬਣ ਕੇ ਤਿਆਰ ਹੋ ਗਿਆ, ਤੁਹਾਨੂੰ ਫੇਰ ਵੀ ਦਿਖਾਵਾਂਗੇ। ਬਸ ਤੁਸੀਂ ਆਹ ਚੀਜ਼ ਜ਼ਿਆਦਾ ਗੈਪ ਨਾ, ਜ਼ਿਆਦਾ ਨੇੜੇ ਨਾ ਗੈਪ ਜ਼ਿਆਦਾ ਕਰਨਾ ਗਾ। ਜੇ ਜ਼ਿਆਦਾ ਤੁਸੀਂ ਨੇੜੇ ਕਰ ਲਿਆ, ਫਿਰ ਵੀ ਢਿੱਲਾ ਜਿਹਾ ਬਣ ਜਾਣਾ, ਜੇ ਗੈਪ ਕਰ ਲਿਆ ਤੇ ਇਹਨੂੰ ਖਿੱਚ ਪੈਣ ਲੱਗ ਜਾਣੀ ਆ ਮੋਢੇ ਨੂੰ। ਦੇਖੋ ਜੀ, ਇਹਦੇ ਵਿੱਚ।
ਇਹ ਆਪਾਂ ਪੰਜ ਵਾਰੀ ਇਸ ਤਰ੍ਹਾਂ ਐਂ ਕੱਢਦੇ ਆਉਣਾ ਵਾ। ਇੱਕ 'ਚ ਹੀ ਆਪਾਂ ਪੰਜ ਵਾਰੀ ਇਸ ਤਰ੍ਹਾਂ ਕੱਢਣਾ ਗਾ। ਤੇ ਫਿਰ ਅਖੀਰਲਾ ਆਪਾਂ ਸਿੰਗਲ ਹੀ ਐਂ ਲੈ ਕੇ ਆਉਣਾ। ਆਪਾਂ ਕਰੋਸ਼ੀਆ ਬਹੁਤ ਛੋਟੀ ਉਮਰ 'ਚ ਸਿੱਖ ਗਏ ਸੀਗੇ। ਸਭ ਤੋਂ ਪਹਿਲਾਂ ਮੈਂ ਕਰੋਸ਼ੀਆ ਸਿੱਖਿਆ ਸੀਗਾ, ਸਿਲਾਈਆਂ ਉਦੋਂ ਬਾਅਦ 'ਚ। ਪਹਿਲਾਂ ਮੈਂ ਕਰੋਸ਼ੀਆ ਸਿੱਖਿਆ ਸੀ। ਮੈਂ ਬਹੁਤ ਛੋਟੀ ਉਮਰ 'ਚ ਸਿੱਖਿਆ। ਸਾਰੇ ਹੈਰਾਨ ਮੰਨਦੇ ਸੀ ਵੀ ਤੂੰ ਕਰੋਸ਼ੀਆ ਬੁਣ ਲੈਂਦੀ ਹੈ। ਮੈਂ ਕਹਿਣਾ ਹਾਂ, ਮੈਨੂੰ ਬਹੁਤ ਸ਼ੌਂਕ ਸੀ ਕਰੋਸ਼ੀਏ ਦਾ ਵੀ ਬਣਾਉਣ ਦਾ। ਲਓ ਜੀ, ਦੇਖੋ ਆਪਾਂ ਫਿਰ ਵਲ ਪਾ ਲਿਆ। ਜਿੱਦਾਂ ਦਾ ਕੋਈ ਡਿਜ਼ਾਈਨ ਹੋਵੇ ਕਰੋਸ਼ੀਏ 'ਤੇ ਬਣਾਉਣ ਵਾਲਾ, ਆਪਾਂ ਹਰ ਇੱਕ ਬਣਾ ਲੈਂਦੇ ਹਾਂ। ਲਓ ਜੀ, ਵੀਡੀਓ ਤਾਂ ਆਪਣੀ ਹੋ ਜੂ ਜ਼ਿਆਦਾ ਲੰਬੀ ਤੇ ਆਪਾਂ ਬਸ ਇਸੇ ਤਰ੍ਹਾਂ ਹੀ ਬਣਾਉਂਦੇ ਤੁਰੇ ਜਾਣਾ ਵਾ। ਬਸ ਤੁਸੀਂ ਇੱਕ 'ਚ ਪੰਜ ਵਾਰੀ ਕੱਢਣਾ ਵਾ। ਦੇਖੋ ਜੀ, ਜਦੋਂ ਬਣ ਕੇ ਪ੍ਰੋਪਰ ਤਿਆਰ ਹੋਊਗਾ ਤਾਂ ਆਪਾਂ ਤੁਹਾਨੂੰ ਫੇਰ ਵੀ ਦਿਖਾਵਾਂਗੇ ਵੀ ਕਿੰਨੀ ਲੰਬਾਈ ਰੱਖੀ ਆ ਤੇ ਕਿੰਨੇ ਆਪਾਂ ਉੱਪਰੋਂ ਜੋਟੇ ਵਧਾਏ ਆ, ਕਿੰਨੇ ਮੋਢੇ ਦੇ ਨੇ, ਸਾਰਾ ਆਪਾਂ ਤੁਹਾਨੂੰ ਦੱਸਾਂਗੇ। ਲਓ ਜੀ, ਲਓ ਜੀ, ਦੇਖੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਦੇਖੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਜਾਂਦਾ ਇਹ। ਇੱਧਰਲੀ ਸਾਈਡ ਆਪਾਂ ਪਹਿਲਾਂ ਬਣਾ ਲਿਆ ਸੀਗਾ, ਤੁਹਾਨੂੰ ਦਿਖਾਤਾ ਇਹ। ਤੇ ਇਹ ਬਣੀ ਜਾਂਦਾ ਵਾ। ਇਹ ਆਪਾਂ ਤੁਹਾਨੂੰ ਦੱਸਤਾ ਵੀ ਇਸ ਤਰ੍ਹਾਂ ਬਣਦਾ ਵਾ। ਦੇਖੋ ਜੀ, ਬਹੁਤ ਸੋਹਣੇ ਕਟਾਵਾਂ ਵਾਂਗੂ ਬਣ ਜਾਂਦੇ ਨੇ। ਲਓ ਜੀ, ਪੂਰਾ ਬਣ ਕੇ ਤਿਆਰ ਹੋ, ਆਪਾਂ ਤੁਹਾਨੂੰ ਫੇਰ ਵੀ ਦਿਖਾਵਾਂਗੇ।